पंजाब धानसभा अंदर कांग्रेस पार्टी वो नियुक्त लीडर ऑफ अपोजिशन प्रताप सिंह बाजवा ने बहुत ही मंदभागा बयान दताे बहुत ही सत्कारयोग मेरे कैबिनेट के कोलीग हरभजन सिंह ईटीओ साहब ने बड़ी मेहनत मशक्कत करके गरीबी दे उठ के मेहनत करके एक मिस मिसाल जी पैदा की कि किस तरह उन्होंने सिविल सर्विस ਦਾ एग्जाम ਪਾਸ ਕੀਤਾ ਪੰਜਾਬ ਦੇ ਅੰਦਰ ਆਲਾਈਡ ਸਰਵਿਸ ਦੇ ਅੰਦਰ ਆਏ ਈਟੀਓ ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਮਾਜ ਦੇ ਅੰਦਰ ਹੋਰ ਸੇਵਾ ਕਰਨੀਆਂ ਤਾਂ ਤੁਰੰਤ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਚ ਆਏ ਸੋ ਆਮ ਆਦਮੀ ਪਾਰਟੀ ਵੱਲੋਂ ਇਲੈਕਟਡ ਹੋਏ ਆਮ ਆਦਮੀ ਪਾਰਟੀ ਦੇ ਸਤਿਕਾਰ ਦਿੱਤਾ ਉਹਨਾਂ ਨੂੰ ਮੰਤਰੀ ਬਣਾਇਆ ਪਰ ਲੇਕਿਨ ਅੱਜ ਪ੍ਰਤਾਪ ਬਾਜਬਾ ਨੇ ਬੜੇ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਤ ਵਿਰੋਧੀ ਪਾਰਟੀ ਆ ਜਿੰਨੇ ਵੀ ਦਲਤਾਂ ਦੇ ਮინისტრ ਨੇਗੇ ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ ਕਦੇ ਕੋਈ ਵਜ੍ਹਾ ਕਦੇ ਨਾਂ ਲੈ ਕੇ ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ ਹੁਣ ਕਹਿੰਦੇ ਬਾਜੇ ਵਾਲੇ ਆ ਗਏ ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਤਾਂ ਦੇ ਖਿਲਾਫ ਕੀਤਾ ਜਾ ਰਿਹਾ ਇਹ ਬਹੁਤ ਹੀ ਬੰਦਪਾਗਾਗਾ ਯਾ ਤਾਂ ਪ੍ਰਤਾਪ ਸਿੰਘ ਬਾਜਬਾ ਔਰ ਪੂਰੀ ਕਾਂਗਰਸ ਪਾਰਟੀ 24 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ ਨਹੀਂ ਐਕਚੁਅਲੀ ਤਿਆਰ ਰਹੇ ਕਿਉਂਕਿ ਇਹ ਬਹੁਤ ਵੱਡਾ ਅਪਮਾਨ ਪੰਜਾਬ ਦੇ ਦਲਤ ਪਾਈਚਾਰੇ ਦਾ ਅਪਮਾਨ ਆ ਜਿਹੜਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਮਿਹਨਤ ਮੁਸ਼ਕਲ ਕਰਕੇ ਬੱਚੇ ਅੱਗੇ ਆਉਂਦੇ ਰਗੇ ਉਹਨਾਂ ਨੂੰ ਡਿਸਕਰਜ ਕਰਨ ਵਾਲੀ ਗੱਲ ਆ ਗਈ ਸੋ ਦੂਜੇ ਪਾਸੇ ਇੱਕ ਕਾਸ ਦਾ ਨਾਂ ਲੈ ਕੇ ਇਸ ਤਰ੍ਹਾਂ ਦੀਆਂ ਅਪੱਤੀ ਜਨਕ ਟਿੱਪਣੀਆਂ ਕਰਨੀਆਂ ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ ਸੋ ਮੈਂ ਇਹੀ ਗੁਜਾਰਿਸ਼ ਕਰਦਾ ਕਿ ਤੁਰੰਤ ਉਹ ਸਮਾਜ ਦੇ ਰੁਕਾਂ ਕੋਲੋਂ ਮਾਫੀ ਮੰਗਣ ਆਪਣੀ ਜਿਹੜੀ ਉਹਨੇ ਗਲਤੀ ਕੀਤੀ ਆ ਔਰ ਨਹੀਂ ਫਿਰ ਇੱਕ ਸਖਤ ਐਕਸ਼ਨ ਲਈ ਤਿਆਰ ਰਹਿਣਾ ਕਿਉਂਕਿ ਅੱਜ ਪੰਜਾਬ ਜਾਣਦਾ ਕਿ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ बार-बार ਪੰਜਾਬ ਦੇ ਦਲਤਾਂ ਨੂੰ ਨਿਸ਼ਾਨਾ ਬਣਾ ਕੇ ਪੰਜਾਬ ਦੇ ਅਨੁਸੂਚੀ ਜਾਤੀ ਜਨ ਜਾਤੀ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਪਾਨ ਕਰ ਰਹੇ ਨੇ ਉਹ ਬਜੰਤਕ ਤੌਰ ਤੇ ਰਲੀਆਂ 'ਚ ਪਾਨ ਕਰ ਰਹੇ ਨੇਗੇ ਸੋ ਮੈਂ ਉਹਨਾਂ ਨੂੰ ਸਖਤ ਤਾੜਨਾ ਕਰਦਾਗਾ ਕਿ 24 ਘੰਟਿਆਂ ਦੇ ਅੰਦਰ ਅੰਦਰ ਬਾਬੀ ਵਾਂਗੋ ਨਾ ਹੀ ਪਰ ਤੁਹਾਡੇ ਖਿਲਾਫ ਕਾਂਗਰਸ ਦੇ ਖਿਲਾਫ ਜਿਹੜਾ ਐਕਸ਼ਨ ਹੋਊਗਾ ਕਿਉਂਕਿ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਲਿਆਂਦਾਗਾ ਇਹ ਪਹਿਲੀ ਪਾਰਟੀ ਆ ਜਿਹਦੇ ਨਾਲ ਗਰੀਬ ਦੇਖਿਆ ਨਾ ਅਮੀਰ ਦੇਖਿਆ ਸਮਾਜ ਦੇ ਅੰਦਰੋਂ ਉਹ ਬੱਚੇ ਚੱਕੇ ਜਿਹੜੇ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਸੀਗੇ ਅੱਜ ਦੇ ਪੰਜਾਬ ਦੇ ਅੰਦਰ 95 ਐਮਐਲਏ ਨੇ ਤਾਂ ਬਹੁਤ ਸਾਰੇ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਰਗੇ ਬਹੁਤ ਸਾਰੇ ਗਰੀਬ ਘਰਾਂ ਤੋਂ ਆਉਂਦੇ ਰਗੇ ਔਰ ਗਰੀਬੀ ਚ ਉੱਠ ਕੇ ਹੋ ਜੱਜ ਐਮਐਲਏ ਬਣ ਕੇ ਮਨਿਸਟਰ ਬਣ ਕੇ ਤਾਂ ਉਹਨਾਂ ਨੂੰ ਤੁਸੀਂ ਜਾਤ ਦੇ ਆਧਾਰ ਦੇ ਉੱਤੇ ਜਾਤੀ ਦੇ ਆਧਾਰ ਦੇ ਉੱਤੇ ਬੇਸਟ ਕਰਦੇ ਹੋ ਤੇ ਇਹ અપਮਾਨ ਜਿਹੜਾ ਪੰਜਾਬ ਦੇ ਦਲਤ ਸਹਿਣ ਨਹੀਂ ਕਰਨਗੇ ਦੇਸ਼ ਦੇ ਦਲਤ ਸਹਿਣ ਨਹੀਂ ਕਰਨਗੇ ਔਰ ਕਾਂਗਰਸ ਪਾਰਟੀ ਨੂੰ ਸਭ ਕੁਝ ਖਾਣਗੇ ਸੋ ਮੈਂ ਇੱਕ ਵਾਰ ਫੇਰ ਤਾੜਨਾ ਕਰਦਾ ਕਿ 24 ਘੰਟਿਆਂ ਚਵਾਫੀ ਵੰਗੋ ਨਹੀਂ ਐਕਸ਼ਨ ਲਈ ਤਿਆਰ ਰਹੋ